ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੰਜ ਕਰਾਈ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸੋਨੂੰ ਭਲਵਾਨ ਜੀ ਨਾਲ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਬਿਲਕੁਲ ਨੋਰਮਲ ਰੇਟ 'ਤੇ ਤੁਹਾਨੂੰ ਪੰਜ ਗਾਵਾਂ ਦਿਖਾਉਣੀਆਂ, ਜਿਨ੍ਹਾਂ 'ਚ ਕੋਈ ਸੱਜਰ ਸੂਈ ਆ, ਕੋਈ ਬੱਚੇ ਤੋਂ ਬਿਨਾਂ ਤੇ ਕੋਈ ਤੋਕੜ ਗੱਭਣ ਆ। ਤੇ ਬਾਕੀ ਸੂਈਆਂ ਦੀਆਂ ਆਪਣੀ ਇੱਥੇ ਆ ਕੇ ਦੋ ਦੋ ਟਾਈਮ ਆਪਣੀ ਚਵਾਈ ਕਰਕੇ ਤਸੱਲੀ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ ਤੇ ਗੱਭਣ ਪਸ਼ੂ ਵੀ ਆਪਣਾ ਚੈੱਕ ਪਾਸ ਕਰਵਾ ਕੇ ਖੜਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ, ਕਿਰਪਾ ਗੁਰੂ ਰਾਮਦਾਸ।
ਚਲੋ ਕਿਰਪਾ ਜੀ ਦੀ ਜੀ।
ਹਾਂਜੀ।
ਤੇ ਨਾਮ ਦੱਸ ਦਿਓ ਫਿਰ ਇੱਕ ਵਾਰੀ।
ਨਾਮ ਮੇਰਾ ਸੋਨੂ ਪਹਿਲਵਾਨ ਜੀ, ਪਿੰਡ ਪੰਜ ਗਰਾਈਆਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਫੋਨ ਨੰਬਰ ਬੋਲ ਦਿਓ।
ਸਤਾਨਵੇਂ ਅੱਠ ਅਠਾਰਾਂ ਸਤਾਨਵੇਂ ਜ਼ੀਰੋ ਉਨੱਤੀ ਜੀ।
ਠੀਕ ਹੈ।
ਹਾਂਜੀ।
ਤੇ ਅੱਜ ਛੋਟੇ ਛੋਟੇ ਹੀ ਆ ਪਾਸ?
ਛੋਟੇ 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 ਜੀ।
ਠੀਕ ਹੈ ਜੀ। ਤੇ ਸ਼ੁਰੂਆਤ ਫਿਰ ਆ ਜਿਹੜੀ ਪਹਿਲੇ ਨੰਬਰ ਤੇ ਜਿਹੜੀ ਨੋਰਮਲ ਜਿਹੇ ਕੱਦ 'ਚ ਗਾਂ, ਛੋਟੇ ਕੱਦ 'ਚ ਹੀ ਆ।
ਹਾਂਜੀ,
ਤੇ ਆਹ ਦੇਖ ਸਕਦੇ ਹਵਾਨਾ ਇਹਦਾ। ਬਾਕੀ ਇਹ ਤਾਜੀ ਸੂਈ ਹੈ, ਕੁਛ ਕੁਛ ਭਲਾ ਵੀ ਹਵਾਨੇ ਤੇ ਹੈਗੀਆਂ ਵਾ। ਕੀ ਜੇ ਮਗਰ ਇਹਦੇ?
ਵੱਛੀ ਜੇ।
ਅੱਛਾ, ਮਗਰ ਇਹਦੇ ਵੱਛੀ ਆ, ਨਾੜੂ ਜਿਹੜਾ ਨਾਲ ਤਾਜ਼ਾ ਹੀ ਆ।
ਹਾਂਜੀ।
ਸੂਆ ਕਿੰਨਵਾਂ ਇਹਦਾ?
ਪਹਿਲਾ ਜੀ।
ਅੱਛਾ, ਕਿੰਨੇ ਕੁ ਚਿਰ ਦੀ ਸੂਈ ਹੈ?
ਹਾਂਜੀ ਹਾਂਜੀ। ਇਹ ਪਰਸੋਂ ਦੀ ਸੂਈ ਜੇ, ਬੌਲਾ ਤੇ।
ਅੱਛਾ, ਪਰਸੋਂ ਦੀ ਸੂਈ ਆ।
ਹਾਂਜੀ ਹਾਂਜੀ, ਬੌਲੇ ਤੇ ਜੀ।
ਅਜੇ ਤਾਂ ਬੋਲਾ ਹੀ ਹੋਣਾ। ਤੇ ਕਿੰਨਾ ਕੁ?
ਹਾਂਜੀ, ਬੌਲਾ ਜੀ। ਹਾਂਜੀ, ਪੰਜ ਛੇ ਕਿਲੋ ਜੇ ਵੀਰ ਜੀ ਇਹ।
ਅੱਛਾ, ਪੰਜ ਛੇ ਕਿਲੋ ਹੈਗਾ।
ਹਾਂਜੀ ਹਾਂਜੀ ਹਾਂਜੀ।
ਇਹ ਆ ਵੀ ਚਲੋ ਥੋੜਾ ਪਤਾ ਜੇ ਹੋਰ ਵੱਧ ਜੂਗੀ।
ਵਾਧੂ ਕੀ ਵਾਧੂ, ਬਾਕੀ ਸੇਵਾ ਦਾ ਹੁੰਦਾ ਦੁੱਧ ਜੀ, ਜਿੰਨਾ ਪਾਲੋ ਉਹਨਾਂ ਖਾਓ।
ਹਾਂਜੀ ਹਾਂਜੀ।
ਹਾਂਜੀ
ਤੇ ਇਹ ਆ ਵੀ ਸਾਰੀਆਂ ਗਰਮੀਆਂ ਜਿਹੜਾ ਵਾ ਦੁੱਧ ਦਾ ਸਾਰੀ ਜਾਊਗੀ।
ਹਾਂਜੀ ਹਾਂਜੀ। ਸਾਰੀ ਜਾਊ, ਘਰ ਵਾਲਾ ਸਾਰੀ ਜਾਊ।
ਤੋਰੋ ਹਾਂ ਫਿਰ। ਬਾਕੀ ਛੋਟਾ ਜਿਹਾ ਕੱਦ ਆ, ਥੋੜੀ ਜਿਹੀ ਜਗ੍ਹਾ 'ਚ ਇੰਨੇ ਵਧੀਆ ਫਿੱਟ ਆ ਜਾਣਾ ਵਾ। ਵੀ ਜਿਨ੍ਹਾਂ ਦੇ ਇਹ ਆ ਵੀ ਬਹੁਤੀ ਸਾਂਭ ਨਹੀਂ ਹੁੰਦੀ, ਉਹਨਾਂ ਵੀਰਾਂ ਦਾ ਵਧੀਆ ਸਾਰੀ ਜਾਊਗੀ। ਬਾਕੀ ਪਹਿਲਾ ਸੂਆ ਸੱਜਰ ਸੂਈ ਆ, ਝੱਬੂ ਦਾ ਥੋੜਾ ਜਿਹਾ ਕਰਦੀ ਹੈ। ਕਿੰਨਾ ਫਿਰ ਰੱਖੀ ਇਹਦਾ ਮੁੱਲ?
ਇਹ ਦੇ ਦਈਏ ਅਠਾਰਾਂ ਹਜ਼ਾਰ ਦੀ।
ਕਰਦੀ ਹੈ ਥੋੜੀ ਬਹੁਤੀ ਛੋਟ ਹੋਰ?
ਕਰ ਦਿਓ ਜਿੰਨੀ ਕਰਨੀ ਹੈ, ਤੁਸੀਂ ਦੱਸਣਾ ਜੀ।
ਕਿੰਨੇ ਦੀ ਕਰਦੀ ਹੈ? ਪੰਦਰਾਂ ਦੀ ਦੇ ਦਈਏ।
ਦੇ ਦਾਂਗੇ ਪੰਦਰਾਂ ਹਜ਼ਾਰ ਦੀ।
ਅੱਛਾ, ਪੰਦਰਾਂ ਦੀ ਦੇ ਦੋਗੇ।
ਹਾਂਜੀ, ਦੇ ਦਾ ਪੰਦਰਾਂ ਹਜ਼ਾਰ ਦੀ ਵੀਰ, ਨਹੀਂ ਦਿੰਦਾ ਕੋਈ, ਉਸ ਤਰ੍ਹਾਂ ਤਾਜ਼ੀ ਸੂਈ ਆ ਤੇ ਚਲੋ ਦੇ ਦਾਂਗੇ, ਤੁਸੀਂ ਕਹਿ ਦਿੱਤਾ ਪੰਦਰਾਂ ਦੀ ਦੇ ਦਾਂਗੇ।
ਅੱਛਾ, ਠੀਕ ਹੈ ਜੀ। ਅੱਜ ਜਾਣ ਤੋਂ ਛੋਟੇ ਭਾਈ।
ਛੋਟੇ ਭਾਅ ਜਾਣ ਦੋ।
ਆ ਵੀ ਤਾਜੀ ਸੂਈ ਜਾਪਦੀ ਆ।
ਇਹ ਵੀ ਤਾਜ਼ੀ, ਇਹ ਵੀ ਪਰਸੋਂ ਦੀ ਸੂਈ ਹੈ।
ਅੱਛਾ, ਇਹਦੇ ਕੋਲ ਕਿੰਨਾ ਕੁ ਬੋਲਾ?
ਹਾਂਜੀ ਹਾਂਜੀ। ਇਹ ਕੋ ਬੱਚੇ ਦਾ ਪਾ ਕੇ ਅੱਠ ਨੌ ਕਿਲੋ ਜੀ।
ਅੱਛਾ, ਅੱਠ, ਠੀਕ ਆ।
ਹਾਂ, ਨੌ ਕੁ ਕਿਲੋ ਹੋਊਗਾ। ਹਾਂਜੀ ਹਾਂਜੀ।
ਤੇ ਇਹ ਕਿੰਨਾ ਕੁ ਕਰੀ ਜਾਊਗੀ?
ਇਹ ਦੁੱਧ ਬਾਰਾਂ ਤੇਰਾਂ ਕਿਲੋ ਕਰੀ ਜਾਊ ਰਮਾਨ ਨਾਲ। ਹਾਂਜੀ ਹਾਂਜੀ।
ਠੀਕ ਹੈ ਜੀ। ਖੋਲੋ ਫਿਰ, ਤੋਰ ਦਈਏ।
ਐਨੂੰ ਕਰ ਲਈ ਜਾਂ ਇੱਥੇ ਐਨੂੰ ਡਾਕਟਰ ਕਰ ਦੇਣਾ ਨਹੀਂ ਆ ਆਪਣੇ ਕੋਲ ਇਹਦੇ ਹੱਲ ਕਰ।
ਲੈ ਜਾਓ ਵੀਰ ਜੀ। ਬਾਕੀ ਹੈਗੀ ਆ ਵੀ ਜਰਸੀ ਜਿਹਾ।
ਲੈ ਬਾਕੀ ਪੂਛ ਨਹੀਂ ਹੈਗੀ ਇਹਦੀ, ਛੋਟੀ ਆ ਪੂਛ। ਬਾਰਾਂ ਤੇਰਾਂ ਲੀਟਰ ਦੇ ਕਰੀਬ ਇਹ ਵੀ ਜਿਹੜਾ ਕਹਿੰਦੇ ਵੀ ਚਵਾਈ ਜਾਊਗੀ। ਇਹਦੇ ਮਗਰ ਕੀ ਆ?
ਵੱਛੀ ਜੀ ਇਹਦੇ ਮਗਰ।
ਇਹਦੇ ਮਗਰ ਵੀ ਵੱਛੀ ਆ। ਥਣ ਇਹਦੇ ਵੀ ਆਪਾਂ ਦੇਖ ਸਕਦੇ ਪ੍ਰੋਪਰ ਹੱਥ ਦੀ ਚਵਾਈ ਵਾਲਾ ਵਾ ਤੇ ਤਾਜ਼ਾ ਹੀ ਬੱਚਾ ਵਾ ਜਿਹੜਾ ਨਾੜੂ ਜਿਹੜਾ ਨਾਲ ਹੀ ਇਹਦਾ ਵੀ। ਤੇ ਇਹਦਾ ਫਿਰ ਮੁੱਲ ਵੀ ਦੀ
ਇਹ ਦੇ ਦਈਏ ਪੈਂਤੀ ਦੀ।
ਕਰਦੀ ਹੋਰ ਮਾਨ ਇੱਕੋ ਗੱਲ ਪੂਰੇ ਤੀਹ ਦੀ।
ਕਰ ਦੋ ਜਿੰਨਾ ਕਰ, ਇੱਕੋ ਹੀ ਗੱਲ ਦੇ ਦਾਂਗੇ ਤੀਹ ਦੀ, ਕੋਈ ਨਹੀਂ।
ਠੀਕ ਹੈ ਜੀ, ਠੀਕ। ਤੇ ਆ ਬੱਚੇ ਤੋਂ ਬਿਨਾਂ ਹੀ ਆ?
ਇਹ ਬੱਚੇ ਤੋਂ ਬਿਨਾਂ ਵੀਰ ਜੀ।
ਇਹਦੇ ਕੋਲ ਦੁੱਧ?
ਇਹਦੇ ਕੋਲ ਦੁੱਧ ਛੇ ਕਿਲੋ ਹੋਊਗਾ, ਠੰਡਾ ਕਰਕੇ ਟਕਾਵਾ ਹੋਊ ਸੱਤ ਅੱਠ ਕਿਲੋਆਂ ਦਾ, ਛੇ ਕਿਲੋ ਹੋਊਗਾ ਜੀ।
ਅੱਛਾ, ਤੇ ਇਹ ਆ ਵੀ ਸੰਘਣਾ ਦੁੱਧ ਹੁੰਦਾ ਇਹਨੂੰ ਨਾ।
ਸੰਘਣਾ ਦੁੱਧ ਆ ਜੀ ਸ਼ਾਹੀ ਵਾਲੇ।
ਤੋਰੋ ਫਿਰ। ਉਹ ਤਰ੍ਹਾਂ ਸੀਲਸ ਲੱਗ ਗਿਆ।
ਸੀਲਸ ਲੱਗ ਗਿਆ ਜੀ, ਭਾੜਾ ਪਾ ਕੇ ਚਲੋ।
ਠੀਕ ਹੈ। ਬਾਕੀ ਆ ਜਿਹੜੇ ਨਿਸ਼ਾਨ ਹੈ ਪੁਰਾਣੇ ਹੀ ਆ, ਜਿਹੜੇ ਪੱਕੇ ਆ। ਅੱਜ ਲੈ ਜੀ। ਤੇ ਇਹਦਾ ਫਿਰ ਮੁੱਲ?
ਇਹ ਦੇ ਦਈਏ ਪੰਦਰਾਂ ਦੀ।
ਅੱਛਾ, ਪੰਦਰਾਂ ਦੇ ਦੇਣੀ ਆ।
ਦੇ ਦਾਂਗੇ ਪੰਦਰਾਂ ਦੀ।
ਇਹ ਕਰਦੀ ਹਜ਼ਾਰ ਖੰਡ ਛੋਟ ਹੋਰ ਚੌਦਾਂ ਦੇ ਦਈਏ।
ਕਰ ਦੋ, ਕਰ ਦੋ ਕਰਨੀ ਜਿੰਨੀ ਦੀ ਕਰ ਦੇ ਦਾਂਗੇ ਚੌਦਾਂ ਦੀ। ਹੋਰ ਮਾਨ ਤਾਨ ਕਰ ਦਾਂਗੇ ਵੀਰ ਭਰਾ ਫੋਨ ਲਾਊਗਾ ਤੁਹਾਨੂੰ।
ਠੀਕ। ਅੱਛਾ, ਕੋਈ ਫੋਨ ਲਾਊਗਾ ਤੇ ਹੋਰ ਕਰ ਦੋਗੇ।
ਹਾਂਜੀ
ਠੀਕ ਹੈ। ਤੇ ਆਹ ਗੱਭਣ ਆ ਹਨਾ?
ਹਾਂਜੀ, ਇਹ ਕੱਚੀ ਜੇ, ਪੰਦਰਾਂ ਦਿਨ ਲੈ ਜੂਗੀ।
ਠੀਕ, ਤੋਰੋ ਫਿਰ ਇਹਨਾਂ ਨੂੰ। ਤੇ ਉਹ ਤਰ੍ਹਾਂ ਕਿੰਨੇ ਕੁ ਦੁੱਧ ਵਾਲੀ ਆ?
ਇਹ ਘਰ ਵਾਲਿਆਂ ਦੇ ਅਰਕਾ ਦੂਜਾ ਸੂਆ ਸੂਣਾ ਜੇ, ਪਹਿਲੇ ਸੂਏ ਦੇ ਪੰਦਰਾਂ ਸੋਲਾਂ ਕਿਲੋ ਚੋਇਆ ਜੇ।
ਅੱਛਾ ਅੱਛਾ।
ਹਾਂਜੀ
ਬਾਕੀ ਚਲੋ ਗਰਮੀ ਦੇ ਹਿਸਾਬ ਨਾਲ ਯਾਰ ਕਿ ਵੀ ਇੰਨਾ ਕੁ ਕੱਢੀ ਜਾਵੇ, ਗਰਮੀ ਚ ਚੋਣ ਵਾਲੀ ਗਾਂ ਆ ਵੀ, ਹਲੇ ਟਾਈਮ ਖੜਦੀ ਆ ਇਹ।
ਆ ਚਲੋ ਬਰੀਡ ਬਰੂਡ ਚੰਗੀ ਆ, ਪਿਓਰ ਜਰਸੀ ਆ।
ਆ ਜਾਓ, ਲੈ ਆਓ ਜੀ।
ਬਾਕੀ ਹੈ ਠੰਡੀ ਠੰਡੀ ਬਣੂ ਚੰਗੀ ਇਸ ਤਰ੍ਹਾਂ।
ਆਹ ਥਣ ਤੇ ਆਪਾਂ ਦੇਖ ਸਕਦੇ ਹਾਂ ਹੈਗੀ ਠੰਡੀ ਆ ਤੇ ਬਾਕੀ ਢਿੱਲਾਂ ਢੁੱਲਾਂ ਚੰਗੀਆਂ ਵਾ।
ਹਾਂਜੀ, ਢਿੱਲਾ ਢੁੱਲਾ ਚੰਗੀ ਆ, ਬਣੂ ਚੰਗੀ ਆ।
ਠੀਕ ਹੈ ਜੀ।
ਹਾਂਜੀ,
ਤੇ ਟਾਈਮ ਉਤਰਾ ਕਿੰਨਾ ਕੁ ਲੈ ਜਾਊਗੀ?
ਇਹਨੇ ਤੀਹ ਤਰੀਕ ਦੇ ਲਾਗੇ ਬੰਨੇ ਸੂਣਾ ਜੀ।
ਅੱਛਾ, ਠੀਕ ਹੈ।
ਹਾਂਜੀ, ਪੰਦਰਾਂ ਸੋਲਾਂ ਦਿਨ ਖੜੂਗੀ।
ਤੇ ਮੁੱਲ ਮੁੱਲ ਫਿਰ ਇਹਦਾ?
ਮੁੱਲ ਫੋਨ ਤੇ ਕਰਾਂਗੇ।
ਅੱਛਾ, ਇਹਦਾ ਫੋਨ ਤੇ ਕਰ ਲੈਣ, ਸਾਂਭ ਛੱਡ ਦੋਗੇ ਹਨਾ।
ਹਾਂ, ਸਾਂਭ ਛੱਡ ਦਾਂਗੇ। ਹਾਂਜੀ ਹਾਂਜੀ।
ਤੇ ਹੁਣ ਆਹ ਜਿਹੜੇ ਜੇ?
ਇਹ ਵੀ ਗੱਭਣ ਜੇ।
ਅੱਛਾ, ਇਹ ਵੀ ਗੱਭਣ ਆ।
ਹਾਂਜੀ, ਉੱਥੇ ਚੈੱਕ ਕਰਾਈ ਉੱਥੋਂ ਦੇ ਡਾਕਟਰ ਕੋਲ, ਤੇ ਡਾਕਟਰਾਂ ਦਾ ਵੀ ਸੱਤਾਂ ਤੋਂ ਕੋਈ ਦਸ ਦਿਨ ਉੱਤੇ ਹੋਊਗੀ ਜਾਂ ਥੱਲੇ ਹੋਊਗੀ।
ਹਾਂਜੀ। ਅੱਛਾ, ਸੱਤਾਂ ਦੇ ਲਾਗੇ ਬੰਨੇ ਹੈਗੇ।
ਹਾਂਜੀ ਹਾਂਜੀ। ਸੱਤਾਂ ਦੇ ਲਾਗੇ ਬੰਨੇ ਹੈਗੀ ਜੇ, ਦੁੱਧ ਉਹਨਾਂ ਛੱਡ ਦਿੱਤੀ ਆ।
ਅੱਛਾ
ਬਾਕੀ ਆ ਡਾਕਟਰ ਆਇਆ ਸੀ, ਹੁਣੇ ਚੈੱਕ ਕਰਾ ਲੈਣੀ ਕਿੰਨੇ ਦੀ, ਆਪਣੇ ਇੱਥੇ ਕਰਾਵਾਂਗੇ ਆਪਣੇ ਘਰ।
ਅੱਛਾ, ਲੱਗੇ ਚੈੱਕ ਕਰਾਉਣ ਹੁਣ ਹਨਾ, ਘਰੇ ਵੀ ਚੈੱਕ ਕਰਾਉਣ ਲੱਗੇ ਕਰੀ ਆਪਣੇ ਡਾਕਟਰ ਤੋਂ।
ਹਾਂਜੀ, ਚੈੱਕ ਹੀ ਕਰਾਵਾਂਗੇ। ਹਾਂਜੀ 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 ਹਾਂਜੀ।
ਠੀਕ ਆ, ਤੋਰੋ ਹਾਂ ਕਰੀ ਨਵੀਂ। ਦੁੱਧ ਦਿੰਦੀ ਹੁਣ ਕਿ ਨਹੀਂ?
ਨਾ, ਦੁੱਧ ਉਹਨਾਂ ਛੱਡ ਦਿੱਤੀ।
ਅੱਛਾ, ਦੁੱਧੋਂ ਛੱਡਤੀ ਆ ਹੁਣ। ਤੇ ਉਸ ਤਰ੍ਹਾਂ ਕਹਿੰਦੇ ਵੀ ਸੱਤਾਂ ਦੇ ਲਾਗੇ ਬੰਨੇ ਚੈੱਕ ਪਾਸ ਆ। ਬਾਕੀ ਡਾਕਟਰ ਸਾਹਿਬ ਹੁਣੀ ਆਏ ਹੁਣੇ, ਆਪ ਵੀ ਲੱਗੇ ਘਰੇ ਚੈੱਕ ਕਰਾਉਣ। ਡਰਦੀ ਡਰਦੀ ਆ ਥੋੜਾ। ਆਜੋ ਲੈ ਆਇਓ ਜੀ। ਕਿੰਨੇ ਚਿਰ ਦੀ ਚੈੱਕ ਪਾਸ ਨਿਕਲੀ ਫਿਰ ਡਾਕਟਰ ਸਾਹਿਬ ਇਹ?
ਇਹਨੂੰ ਸਤਵਾਂ ਮਹੀਨਾ ਲੱਗ ਗਿਆ ਜੀ।
ਸਤਵਾਂ ਲੱਗ ਗਿਆ ਵਾ। ਅੱਛਾ, ਸਤਵਾਂ ਚ ਚੱਲ, ਸਤਵਾਂ ਲੱਗ ਗਿਆ ਵਾ। ਠੀਕ ਹੈ। ਤੇ ਜਿਹੜਾ ਵਾ ਚਲੋ ਇਹ ਆ ਵੀ ਚੈੱਕ ਪਾਸ ਹੋ ਗਈ ਆ ਹੁਣ ਤੁਹਾਡੇ ਘਰੇ ਵੀ।
ਹਾਂਜੀ ਹਾਂਜੀ।
ਤੇ ਹੁਣ ਟੀ ਟੀਕਾ ਠੰਡਾ ਵੀ ਨੇ ਲਾ ਦੇਣਾ।
ਆ ਟੀਕਾ ਠੰਡਾ ਲਵਾ ਦੇਣਾ ਹੁਣੇ, ਡਾਕਟਰ ਲਾ ਦੇ ਟੀਕਾ ਠੰਡਾ। ਹਾਂਜੀ ਹਾਂਜੀ।
ਤੇ ਕਿੰਨਾ ਫਿਰ ਇਹਦਾ ਮੁੱਲ ਰੱਖੀਏ ਆਪਾਂ?
ਇਹ ਦੇ ਦਈਏ ਵੀਹ ਹਜ਼ਾਰ ਦੀ।
ਘਰ ਦੀ ਔਰ ਮਾਨਤਾ ਸਾਹਮਣੇ ਸਾਹਮਣੇ।
ਕਰ ਦਿਓ ਜਿੰਨਾ ਤੁਸੀਂ ਅੱਗੇ ਚੌਵਾਂ ਚੋਂ ਕੀਤਾ, ਤਿੰਨਾਂ ਚੋਂ ਕੀਤਾ, ਇਹਦੇ ਚ ਵੀ ਕਰ ਦਿਓ।
ਫਿਰ ਇੱਕੋ ਗੱਲ ਕਰੀਏ ਫਿਰ, ਸਾਂਭਣੀ ਵੀ ਆ ਕਿਸੇ ਵੀਰ ਨੇ।
ਇੱਕੋ ਹੀ ਗੱਲ ਕਰ ਦਿਓ, ਕੋਈ ਗੱਲ ਹੀ ਨਹੀਂ, ਕੋਈ ਨਹੀਂ।
ਤੇ ਪੰਦਰਾਂ ਹਜ਼ਾਰ ਦੀ ਦੇ ਦਈਏ।
ਦੇ ਦਾਂਗੇ ਵੀਰ ਜੀ ਪੰਦਰਾਂ ਹਜ਼ਾਰ ਦੀ, ਪਰ ਦਿੰਦਾ ਨਹੀਂ ਜੇ।
ਅੱਛਾ,
ਚਲੋ ਹੋਰ ਦੋ ਮਹੀਨੇ ਸਾਂਭ ਕੇ ਲਾ ਲਓ, ਸ- ਸਤਵਾਂ ਜਾਣ ਡਿਆ, ਦੋ ਮਹੀਨੇ ਹੀ ਆ, ਤੇ ਪੈਂਤੀ ਚਾਲੀ ਹਜ਼ਾਰ ਦੀ ਬਣਨਾ ਵੱਛੀ ਨੇ।
ਆ ਦੋ ਤਿੰਨ ਮਹੀਨੇ ਮੰਨ ਕੇ ਚਲੋ। ਹਾਂਜੀ ਹਾਂਜੀ।
ਹਾਂਜੀ ਹਾਂਜੀ।
ਤੇ ਦੁੱਧ ਕਿੰਨਾ ਕੱਢੀ ਜਾਊਗੀ?
ਦੁੱਧ ਚਲੋ ਜੇ ਕੱਦ ਵਜਨ ਵਾਲੀ ਆ, ਦਸ ਬਾਰਾਂ ਕਿਲੋ ਕੀ ਜਾਂਦਾ ਇਹਨੂੰ।
ਠੀਕ ਹੈ। ਇਹ ਆ ਵੀ ਚਲੋ ਜਿੰਨੇ ਵੱਛੀ ਰੱਖਣੀ ਆ ਉਹਦੇ ਲਈ ਇਹ ਚੰਗੀ ਆ, ਵੀ ਇਹਨੇ ਫੇਰ ਬਾਅਦ ਚੋਂ ਸੱਜਰ ਵੀ ਹੋ ਜਾਣਾ ਵਾ।
ਹਾਂਜੀ ਹਾਂਜੀ। ਚੰਗੀ ਆ ਜੀ ਆ, ਸੱਜਰ ਵੀ ਹੋਏ ਨਾ, ਗਰਮੀਆਂ 'ਚ ਇਹਨੇ ਸੂਣਾ। ਹਾਂ, ਸਾਰੀ ਗਰਮੀਆਂ ਦੁੱਧ ਦੇਣਾ ਇਹਨੇ ਰਾਤ।
ਹਾਂਜੀ ਹਾਂਜੀ, ਠੀਕ ਹੈ।
ਹਾਂਜੀ।
ਤੇ ਬਾਕੀ ਚਲੋ ਇਹ ਆ ਵੀ ਕੋਈ ਤਸੱਲੀ ਕਰਕੇ ਖੜੇ ਹਨਾ, ਤੁਹਾਡੇ ਘਰੋਂ ਆਪਣਾ ਵੇਚ ਚਾਖ ਕੇ ਤੇ ਆਪਣੀ ਸਮਝਣ।
ਹਾਂ, ਤਸੱਲੀ ਕਰ, ਕੋਈ ਗੱਲ ਨਹੀਂ, ਅਸੀਂ ਚੈੱਕ ਕਰਾ ਲਈ ਜਿਹਨੇ ਵੀ ਲੈਣੀ ਨਾ ਵੀਰ ਨੇ, ਆਪਣਾ ਡਾਕਟਰ ਭਾਵੇਂ ਇੱਥੇ ਸੱਦ ਲੇ, ਭਾਵੇਂ ਘਰ ਜਾ ਕੇ ਚੈੱਕ ਕਰਾਉਣੀ ਆ, ਤੇ ਸਾਨੂੰ ਜਾਂਦਿਆਂ ਚੈੱਕ ਕਰਾ ਕੇ ਦੱਸ ਦੇ।
ਹਾਂਜੀ ਹਾਂਜੀ। ਹਾਂ, ਬਾਕੀ ਚਲੋ ਇੱਕ ਵਾਰੀ ਚੈੱਕ ਪਾਸ ਸਾਹਮਣੇ ਹੋ ਗਏ ਆ।
ਆਹ ਟੀਕਾ ਲਾ ਦੇਣ ਲੱਗੇ ਜੇ ਨਾਲ ਹੀ ਡਾਕਟਰ।
ਟੀਕਾ ਵੀ ਠੰਡਾ ਜਿਹੜਾ ਲੱਗ ਜੇ ਲੱਗਾ ਵਾ। ਤੇ ਬਾਕੀ ਇਹਦੇ ਥਣ ਵੀ ਦੇਖ ਸਕਦੇ ਜੇ ਲਾਗੇ ਤਾਂ ਇੱਕ ਵਾਰੀ ਫਿਰ ਤੋਂ। ਤੇ ਬਾਕੀ ਇੱਥੇ ਆਓ, ਆਪਣੀ ਸਮਝਣਾ ਵੇਖ ਕੇ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ।